ਤੁਸੀਂ ਦੇਖ ਰਹੇ ਹੋ HOND ਔਰ ਜੋ ਬਜ਼ੁਰਗ ਅਸੀਂ ਆਪ ਜੀ ਨਾਲ ਥੋੜੀ ਦੇਰ ਪਹਿਲਾਂ ਤਸਵੀਰ ਸਾਂਝੀ ਕੀਤੀ ਸੀ, ਇਹ ਬਜ਼ੁਰਗ ਮੈਂ ਵੀ ਹੁਣ ਪਹਿਚਾਣ ਲਏ ਹਨ। ਇਹ ਵੀਰ ਅਮਰੀਕ ਸਿੰਘ ਜੀ ਉਹੀ ਹਨ ਜਿਹੜੇ ਚੱਠਾ ਤੋਂ ਅਸੀਂ ਇੱਕ ਸਟੋਰੀ ਕੀਤੀ ਸੀ ਅੱਜ ਤੋਂ ਕੋਈ ਮਹੀਨਾ ਪਹਿਲਾਂ। ਔਰ ਇਹ ਵੀਰ ਜੀ ਫਿਰ ਇਹ ਬਜ਼ੁਰਗ ਸਾਨੂੰ ਉਸ ਟਾਈਮ ਹਿਮਾਚਲ ਦੇ ਨੌਜਵਾਨਾਂ ਵੱਲੋਂ, ਜਿਨ੍ਹਾਂ ਨੇ ਸਾਨੂੰ ਸੰਪਰਕ ਕੀਤਾ ਸੀ ਕਿ ਇਹ ਬਜ਼ੁਰਗ ਸਾਡੇ ਕੋਲ ਹਨ, ਪਰ ਹਿਮਾਚਲ ਤੋਂ ਜਾ ਕੇ ਪਰਿਵਾਰ ਨੇ ਇਹਨਾਂ ਨੂੰ ਉੱਥੋਂ ਲਿਆਂਦਾ ਸੀਗਾ ਵਾਪਸ। ਪਰ ਇਹ ਉਹੀ ਚਿਹਰਾ ਹੈ ਮੈਨੂੰ, ਜਿੱਥੇ ਮੈਂ ਪਹਿਚਾਨ ਰਿਹਾ ਕਿ ਇਹ ਵੀਰ ਉਹੀ ਹਨ ਜੋ ਐਡਰੈਸ ਵੀ ਦੱਸ ਰਹੇ ਨੇ ਉਹੀ ਹਨ। ਪਰ ਫਿਰ ਵੀ ਮੈਂ, ਦੇਖੋ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਦਰਦ ਸਮਝਿਆ, ਜਿਨ੍ਹਾਂ ਨੇ ਆਪਣਾ ਦਰਦ ਸਮਝਿਆ, ਜਿਨ੍ਹਾਂ ਨੇ ਇੱਕ ਇਨਸਾਨੀਅਤ ਆਪਣਾ ਫਰਜ਼ ਸਮਝਿਆ ਔਰ ਇਹਨਾਂ ਦੀ ਇੱਕ ਫਿਕਰ ਕੀਤੀ। ਔਰ ਹੁਣ ਸਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਵੀਰ ਜੀ ਜਿਹੜੇ ਹਨ, ਇਹ ਚੱਠਾ ਦੇ ਰਹਿਣ ਵਾਲੇ ਹਨ। ਵੀਰ ਜੀ, ਚੱਠਾ ਐਡਰੈਸ ਹੈ ਨਾ ਇਹਨਾਂ ਦਾ? ਹਾਂ, ਔਰ ਚੱਠਾ ਫਾਰਮ। ਔਰ ਮੈਨੂੰ ਯਾਦ ਹੈ ਜਿਸ ਦਿਨ ਮੈਂ ਪਹਿਲਾਂ ਸਟੋਰੀ ਕੀਤੀ ਸੀ, ਘਰੋਂ ਗੁੰਮੇ ਸੀਗੇ, ਉਦੋਂ ਇਹ ਹਿਮਾਚਲ ਤੋਂ ਮਿਲੇ ਸੀ। ਔਰ ਮੈਂ ਵੀ ਇੱਥੇ ਆ ਕੇ ਇਹਨਾਂ ਨੂੰ ਪਹਿਚਾਨ ਲਿਆ ਹੈ, ਕਿਉਂਕਿ ਮੈਨੂੰ ਇਹ ਚਿਹਰਾ ਬਿਲਕੁਲ ਮੇਰੀ ਨਜ਼ਰ 'ਚ ਸੀਗਾ ਕਿ ਇਹ ਬਜ਼ੁਰਗ ਉਹੀ ਹਨ ਜਿਨ੍ਹਾਂ ਨੂੰ ਚੱਠੇ ਦੇ ਜਿਹੜੇ ਸਰਪੰਚ ਵੀਰ ਅਵਤਾਰ ਸਿੰਘ, ਪ੍ਰਫੁੱਲਤ ਸਿੰਘ ਜੀ, ਇਹ ਸਾਰਿਆਂ ਨੇ ਮਿਲ ਕੇ ਇੱਕ ਅਪੀਲ ਕੀਤੀ ਸੀ ਕਿ ਇਹਨਾਂ ਨੂੰ ਲੱਭਣ 'ਚ ਸਾਰੇ ਮਦਦ ਕਰੋ। ਇਹ ਹੁਣ ਮਿਲ ਚੁੱਕੇ ਹਨ। ਇਹ ਦੇਖੋ, ਸਮਾਜ ਜਿਹੜਾ ਸਾਰਾ ਖੜਾ ਹੈ, ਅਸੀਂ ਇਸ ਸਮਾਜ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਕ ਫਿਕਰ ਸਮਝੀ ਕਿ ਇਹ ਵੀਰ ਪਤਾ ਨਹੀਂ ਕਿੱਥੋਂ ਹੈਗੇ ਨੇ, ਕਿੱਥੋਂ ਨਹੀਂ, ਕਿ ਠੰਡ 'ਚ ਇਹਨਾਂ ਨੇ ਹੋ ਸਕਦਾ ਹੈ ਕਿੰਨੇ ਦਿਨ ਤੋਂ ਬਾਹਰ ਨੇ। ਔਰ ਮੈਂ ਇਹ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਮਨੁੱਖਤਾ ਦਾ ਇੱਕ ਜਿਹਨੂੰ ਕਹਿ ਸਕਦੇ ਹਾਂ ਇੱਕ ਫਰਜ਼ ਹੈ। ਇੱਥੇ ਦੇਖੋ, ਸਾਡੇ ਨਾਲ ਇੱਕ ਇਹ ਹਿੰਦੂ ਵੀਰ ਖੜੇ ਹਨ। ਵੀਰ ਜੀ, ਤੁਸੀਂ
ਮੈਂ ਇਹਨਾਂ ਨੂੰ ਦੇਖਿਆ ਆਂਦੇ, ਮੈਂ ਇਹਨਾਂ ਨੂੰ ਚਾਹ ਚਾਹ ਪਿਲਾਈ ਠੰਡੀ, ਮਾਂ ਬਜ਼ੁਰਗ ਬੰਦੇ ਨੇ, ਸਾਡੇ ਮਾਂ ਪਿਓ ਦੇ ਬਰਾਬਰ ਨੇ। ਮੈਂ ਇਹਨਾਂ ਨੂੰ ਦੇਖਿਆ, ਕੱਪੜਾ ਨਹੀਂ ਪਾਇਆ ਨੇ, ਜੈਕਟ ਪਾਈ ਤੇ ਮਾਂ ਕੋਈ ਪਜਾਮਾ ਵੀ ਲੈ ਦੇਣਾ। ਫਿਰ ਦੇਖਿਆ ਤਾਂ ਮਾਂ ਚਾਹ ਚਾਹ ਧੁੱਪਾ ਬਾਲਿਆ, ਮਾਂ ਬੇਨਤੀ ਕਰੋ, ਜਿੱਥੋਂ ਆਇਆ ਨਾ ਰਹਿਣ ਵਾਲੇ ਉੱਥੇ ਪਹੁੰਚਾਓ ਜੀ।
ਜੀ, ਜੀ। ਧੰਨਵਾਦ ਮੈਂ ਇਹੋ ਜਿਹੇ ਵੀਰਾਂ ਦਾ ਜਿਹੜੇ ਇੱਕ ਆਪਣੀ ਮਾਨਵਤਾ ਦਾ ਫਰਜ਼ ਸਮਝਦੇ ਹੋਏ। ਆਪ ਵੀਰ ਜੀ ਤੁਸੀਂ
ਫਿਰ ਮੈਂ ਆਪਣੇ ਵੀਰ ਹੁੰਦੇ ਨਾਲ ਗੱਲ ਕੀਤੀ ਹੈ ਤੇ ਤੁਹਾਡਾ ਸਰਦਾਰ ਭਾਈ ਹੈ, ਇਹਨੂੰ ਦੇਖੋ, ਪਛਾਣੋ ਇਹਨੂੰ। ਜੀ। ਫਿਰ ਇਹਨਾਂ ਨੇ ਕਿਹਾ ਕੋਈ ਨੀ, ਮੈਂ ਹੁਣੇ ਕਰਨਾ ਪੱਤਰਕਾਰ।
ਪਰਿਵਾਰ ਨਾਲ ਸੰਪਰਕ। ਵੀਰ ਜੀ, ਤੁਸੀਂ ਵੀ ਭੌਰ ਕੈਂਪ ਉਹਨਾਂ ਦਾ ਪਰਿਵਾਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹਨਾਂ ਦੇ ਜੇਬ ਵਿੱਚ ਐਸਾ ਕੋਈ ਆਈਡੀ ਕਾਰਡ ਰੱਖਿਆ ਜਾਵੇ, ਅਗਰ ਇਹ ਘਰੋਂ ਨਿਕਲਦੇ ਵੀ ਹਨ ਤੇ ਇਹਨਾਂ ਦਾ ਐਡਰੈਸ ਪਤਾ ਚੱਲ ਜਾਏ, ਤੇ ਜਾਂ ਫੋਨ ਨੰਬਰ ਇਹਨਾਂ ਦੇ ਜੇਬ ਵਿੱਚ ਲਿਖ ਕੇ ਕੁਝ ਐਸਾ ਹੈ। ਮੈਨੂੰ ਉਹਨਾਂ ਦੇ ਜੇਬ ਚੋਂ ਨਾ ਡਾਕੂਮੈਂਟ ਮਿਲੇ ਸਨ ਕੋਈ, ਇਹਨਾਂ ਨੇ ਬੈਂਕ ਕਾਪੀ ਤੋਂ ਪਤਾ ਲੱਗਿਆ ਕਿ ਚੱਠੇ ਰਹਿੰਦੇ ਹਨ। ਤੇ ਮੈਂ ਵੀਰ ਜੀ, ਵੀਰ ਬੇਅੰਤ ਵੀਰ ਹੋਰਾਂ ਨੂੰ ਬੇਨਤੀ ਕੀਤੀ ਕਿ ਅਗਰ ਇਹਨਾਂ ਦਾ ਘਰ ਦਾ ਪਤਾ ਲੱਗ ਸਕਦਾ ਤੇ ਪਲੀਜ਼ ਇਹਨਾਂ ਨੂੰ ਲਾਈਵ ਕਰ ਦਈਏ ਅਸੀਂ। ਤੇ ਬਜ਼ੁਰਗ ਇਹ ਭੁੱਲ ਜਾਂਦੇ ਹਨ ਘੜੀ ਘੜੀ, ਤੇ ਪਰਿਵਾਰ ਅੱਗੇ ਬੇਨਤੀ ਹੈ ਕਿ ਇਹਨਾਂ ਦੇ ਜੇਬ ਵਿੱਚ ਕੋਈ ਐਸੀ ਚੀਜ਼ ਰੱਖੀ ਜਾਏ, I card, ਜਿੱਥੋਂ ਪਤਾ ਲੱਗ ਜਾਏ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਫਿਰ ਅਪੀਲ ਕਰ ਰਿਹਾ ਜਿੰਨੇ ਭੌਰ ਕੈਂਪ ਚੱਠਾ ਤੋਂ ਜੋ ਵੀ ਸਾਡੇ ਜੋ ਨਾਲ ਜੁੜਿਆ ਪਰਿਵਾਰ ਹਨ ਕਿ ਇਹ ਵੀਰ ਜੀ ਜਿਹੜੇ ਮਹੀਨੇ 'ਚ ਮੈਨੂੰ ਲੱਗਦਾ ਇੱਕ ਦੋ ਵਾਰ ਜ਼ਰੂਰ ਇਹਨਾਂ ਦਾ ਬਾਰੇ 'ਚ ਸਾਨੂੰ ਪਤਾ ਚੱਲਦਾ ਹੈ ਕਿ ਇਹ ਘਰੋਂ ਲਾਪਤਾ ਹੋ ਗਏ ਨੇ। ਤੇ ਪਰਿਵਾਰ ਵੀ, ਅਸੀਂ ਨਹੀਂ ਕਹਿੰਦੇ ਕਿ ਪਰਿਵਾਰ ਦੀ ਗਲਤੀ ਹੈ, ਬੰਦਾ ਕਹਿ ਸਕਦਾ ਕਿ ਕਿਸੇ ਬੰਦਿਸ਼ 'ਚ ਤੇ ਕਿਸੇ ਨੂੰ ਰੱਖ ਨਹੀਂ ਸਕਦਾ, ਪਰ ਫਿਰ ਵੀ ਇੱਕ ਥੋੜਾ ਖਿਆਲ ਰੱਖਿਆ ਜਾਏ, ਧਿਆਨ ਰੱਖਿਆ ਜਾਏ, ਤਾਂ ਕਿ ਇਹ ਘਰੋਂ ਜਦੋਂ ਨਿਕਲਦੇ ਹਨ ਤੇ ਪਰਿਵਾਰ ਦੀ ਨਜ਼ਰ ਹੋਏ, ਕਿਉਂਕਿ ਕਿਤੇ ਨਾ ਕਿਤੇ ਵੱਡੀ ਮੁਸੀਬਤ ਦਾ ਕਾਰਨ ਬਣ ਸਕਦਾ ਹੈ ਕਿਤੇ ਨਾ ਕਿਤੇ, ਕਿਉਂਕਿ ਬਜ਼ੁਰਗ ਹਨ, ਰੋਡ ਤੇ ਕਿਤੇ ਕੋਈ ਗੱਡੀ ਵਾਲਾ ਨਾ ਕਿਤੇ ਰੈਸ਼ ਡਰਾਈਵ ਕਰਕੇ ਕੋਈ ਇਹਨਾਂ ਨੂੰ ਨੁਕਸਾਨ ਕਰ ਜੇ। ਹੈਲੋ, ਭਾਈ ਸਾਹਿਬ, ਮੈਂ ਇੰਦਰਾ ਨਗਰ ਪਹੁੰਚ ਗਿਆ, ਮੈਂ ਵੇਟ ਕਰ ਰਿਹਾ। ਮੈਂ ਨਿਕਲ ਆਇਆ, ਨਿਕਲ ਆਇਆ। ਤੇ ਬਜ਼ੁਰਗ ਗੁੰਮੇ ਹੋਏ ਨੇ, ਮੈਂ ਫੋਨ ਕਰ
ਬਹੁਤ ਫਿਰ ਕਾਲ ਕਰੇ। ਲੈ ਜਾਓ ਇਹਨਾਂ ਨੂੰ।
ਨਹੀਂ, ਘਰੋਂ ਨਹੀਂ, ਮਹੱਲੇ।
ਲੈ ਜਾਓ।
ਜੀ, ਠੀਕ ਹੈ।
ਔਰ
ਜੀ, ਇਹਨਾਂ ਨੂੰ ਨਾ ਕੋਰਟ ਵੀਰ ਜੀ ਪਹੁੰਚੇ ਹਨ, ਇਹਨਾਂ ਦੇ ਘਰ ਨਾਲ ਕੰਟੈਕਟ ਕਰ ਰਹੇ ਹਨ।
ਹਾਂ।
ਇਹ ਤਾਂ ਚਲੋ ਮੇਰੇ ਨਾਲ ਮੈਂ ਲਾ ਜਾਂਦਾ ਨਹੀਂ, ਇਹ ਪੈਦਲ ਹੀ ਆਇਆ ਤਾਂ।
ਪਰ ਨਹੀਂ, ਤੁਸੀਂ ਕਿਹਦੇ ਤੇ ਹੋ? ਨਹੀਂ, ਮੈਂ ਛੱਡ ਆਉਣਾ, ਮੈਂ ਛੱਡ, ਪਰ ਅਸੀਂ ਹੋ ਸਕਦਾ ਪਰਿਵਾਰ ਨਿਕਲਿਆ ਹੋਏ ਉੱਥੋਂ। ਔਰ ਮੈਂ ਫਿਰ ਅਪੀਲ ਕਰ ਰਿਹਾ, ਅਗਰ ਪਰਿਵਾਰ ਦਾ ਕਿਸੇ ਨਾਲ ਸੰਪਰਕ ਹੋਇਆ ਹੈ, ਕਿਉਂਕਿ ਮੇਰੇ ਕੋਲ ਵੀ ਸ਼ਾਇਦ ਜੋ ਨੰਬਰ ਹੈ, ਮੈਂ ਕੋਸ਼ਿਸ਼ ਕਰਦਾ, ਮੈਂ ਵੀਰ ਪ੍ਰਫੁੱਲਤ ਸਿੰਘ ਜੀ ਹੋਰਾਂ ਨੂੰ ਕਾਲ ਕਰਦਾ ਕਿ ਜਿਨ੍ਹਾਂ ਨੇ ਲਾਸਟ ਟਾਈਮ ਸਾਨੂੰ ਸੰਪਰਕ ਕੀਤਾ ਸੀਗਾ।
ਲੱਡੂ ਖਾਓਗੇ? ਲੱਡੂ ਖਾਣਾ?
ਮੈਂ ਕਰ ਰਿਹਾ ਕਾਲ।
ਜਾਓ, ਮੇਰੇ ਬੈਠ ਜਾਓ।
ਹੈਲੋ ਵੀਰ ਜੀ, ਵਾਹਿ ਖਾਲਸਾ ਫਤਿਹ। ਵੀਰ ਜੀ, ਮੈਂ ਨਾ ਇਸ ਟਾਈਮ ਲਾਈਵ ਕਰ ਰਿਹਾ, ਉਹ ਜਿਹੜੇ ਬਜ਼ੁਰਗ ਨਹੀਂ ਗੁੰਮੇ ਸੀ, ਤੁਸੀਂ ਸਾਨੂੰ ਲਾਸਟ ਟਾਈਮ ਦੱਸੇ ਸੀ, ਅਮਰੀਕ ਸਿੰਘ ਜੀ, ਉਹ ਫਿਰ ਨਾ ਕਿਸੇ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਸੰਪਰਕ ਕੀਤਾ। ਜਦੋਂ ਮੈਂ ਆ ਕੇ ਉਹਨਾਂ ਨੂੰ ਮਿਲਿਆ ਤੇ ਮੈਂ ਪਹਿਚਾਨ ਲਿਆ, ਇਹ ਤੇ ਉਹੀ ਹਨ ਜਿਹੜੇ ਹਿਮਾਚਲ ਤੋਂ ਮਿਲੇ ਸੀ। ਵੀਰ ਜੀ, ਇਸ ਟਾਈਮ ਇਹ ਨੇ ਬ੍ਰਿਜ ਨਗਰ ਨੇ ਇਸ ਟਾਈਮ। ਤੇ ਭੇਜੋ, ਇਹ ਵੀਰ ਵਿਚਾਰੇ ਨੇ ਇੱਥੇ ਜਿਨ੍ਹਾਂ ਨੇ ਸਾਨੂੰ ਸੰਪਰਕ ਕੀਤਾ ਹੈ, ਤੇ ਮੈਂ ਲਾਈਵ ਹੀ ਕਰ ਰਿਹਾ, ਇਸ ਟਾਈਮ ਲਾਈਵ ਚੱਲ ਰਿਹਾ ਹੈ। ਹਾਂ, ਜੇ ਪਰਿਵਾਰ ਆਂਦਾ ਦੱਸੋ, ਨਹੀਂ ਤੇ ਫਿਰ ਅਸੀਂ ਉਹਨਾਂ ਨੂੰ ਪਹੁੰਚਾਈਏ ਘਰ ਜਲਦੀ। ਕਰਿਓ, ਕਰਿਓ, ਕਰੋ, ਬੋਲੋ ਬ੍ਰਿਜ ਨਗਰ, ਬਿਲਕੁਲ ਬੋਹੜ ਦੇ ਬੂਟੇ ਕੋਲ, ਠੀਕ ਹੈ। ਧੰਨਵਾਦ, ਧੰਨਵਾਦ, ਧੰਨਵਾਦ। ਮੇਰੀ ਗੱਲ ਹੋਈ ਹੈ ਪ੍ਰਫੁੱਲਤ ਸਿੰਘ ਵੀਰ ਜੀ ਨਾਲ, ਔਰ ਜੇ ਪਰਿਵਾਰ ਮੈਨੂੰ ਲੱਗਦਾ ਨਿਕਲ ਗਿਆ ਹੋਏਗਾ, ਜੇ ਪਰਿਵਾਰ ਨਹੀਂ ਆਇਆ ਤੇ ਅਸੀਂ ਉਹਨਾਂ ਨੂੰ ਖੁਦ ਕੋਸ਼ਿਸ਼ ਕਰਾਂਗੇ, ਅਗਰ ਸਾਡੇ ਨਾਲ ਮੰਨ ਜਾਂਦੇ ਹਨ, ਅਸੀਂ ਖੁਦ ਗੱਡੀ 'ਚ ਬਿਠਾ ਕੇ ਇਹਨਾਂ ਨੂੰ ਇਹਨਾਂ ਦੇ ਘਰ ਤੱਕ ਛੱਡਾਂਗੇ।
ਵੀਰ ਜੀ, ਕਦੋਂ ਦੇ ਨੇ ਤੁਹਾਡੇ ਇੱਥੇ, ਕਦੋਂ ਦੇ ਆਏ ਹੋਏ ਨੇ?
ਇਹ ਮੈਂ ਸਵੇਰੇ ਦੇਖਿਆ ਆਂਦੇ।
ਸਵੇਰੇ?
ਤੇ ਮੈਂ ਦੇਖਿਆ ਤੇ ਮੈਂ ਠੰਡ ਬੜੀ, ਫਿਰ ਚਾਹ ਸ਼ਾਹ ਪਿਲਾਈ ਇਹਨਾਂ ਨੂੰ ਬੈਠ ਕੇ। ਮੈਂ ਬਜ਼ੁਰਗ ਜੀ ਬੈਠੋ, ਫਿਰ ਇਹਨਾਂ ਨੇ ਦੱਸਿਆ, ਮਹਾਂ ਕੋਈ ਕੱਪੜਾ ਸ਼ੱਪੜਾ ਲੈ ਦੇ, ਬੋਲਦਾ ਕੁਛ, ਮੈਂ ਰੋਟੀ ਖਾਣੀ, ਕਹਿੰਦੇ ਨਹੀਂ। ਤੇ ਮੈਂ ਜੋ ਸਾਡੀ ਨੌਜਵਾਨਾਂ ਦੀ ਇਹ ਬੇਨਤੀ ਹੈ ਵੀ ਬਜ਼ੁਰਗ ਕੋਈ ਜਰਾ ਦਾ ਖਿਆਲ ਰੱਖੋ ਪਿੱਛੇ, ਤੇ ਘਰੋਂ ਬਾਹਰ ਨਹੀਂ ਨਿਕਲਣਾ।
ਬਾਬਾ ਜੀ, ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ, ਕੁਰਸੀ ਤੇ ਬੈਠੋ।
ਗੱਲਬਾਤ।
ਇਹ ਭੌਰ ਕੈਂਪ ਚੱਠਾ ਤੋਂ।
ਸਮਝ ਲੈਣ ਪੂਰੀ ਹੈ ਗੱਲਬਾਤ। ਬੰਦਾ ਨਹੀਂ ਮੈਂ ਕੋਲ ਜਾਏ, ਸਮਝ ਨਹੀਂ ਆਉਂਦੀ ਗੱਲਬਾਤ ਦਾ।
ਔਰ ਅਗਰ ਪਰਿਵਾਰ ਨਿਕਲ ਚੁੱਕਿਆ ਹੈ ਤੇ ਜ਼ਰੂਰ ਸਾਨੂੰ ਤੁਸੀਂ ਸੰਪਰਕ ਕਰ ਦਿਓ, ਨਹੀਂ ਤਾਂ ਅਸੀਂ 10 ਕੁ ਮਿੰਟ ਵੇਟ ਕਰਾਂਗੇ, ਨਹੀਂ ਉਹਦੇ ਬਾਅਦ ਅਸੀਂ ਆਪ ਇਹਨਾਂ ਨੂੰ ਘਰ ਤੱਕ ਛੱਡਾਂਗੇ। ਕੋਸ਼ਿਸ਼ ਕਰਾਂਗੇ ਸਾਡੇ ਨਾਲ ਮੰਨ ਜਾਣ, ਬਿਨਾਂ ਪਰਿਵਾਰ ਦੇ ਸਾਡੇ ਨਾਲ ਗੱਡੀ 'ਚ ਬਹਿ ਜਾਣ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਜੇ ਬਜ਼ੁਰਗ ਸਾਡੇ ਨਾਲ ਬਹਿਣ ਨੂੰ ਤਿਆਰ ਹੋ ਜਾਂਦੇ ਨੇ ਗੱਡੀ 'ਚ, ਤੇ ਅਸੀਂ 10 ਕੁ 20 ਮਿੰਟ ਵੇਟ ਕਰਨਾ, ਉਸ ਤੋਂ ਵੱਧ ਨਹੀਂ, ਅਸੀਂ ਉਹਦੇ ਬਾਅਦ ਆਪ ਹੀ ਲੈ ਜਾਵਾਂਗੇ ਇਹਨਾਂ ਨੂੰ। ਤੇ ਜੇਕਰ ਪਰਿਵਾਰ ਦਾ ਕੋਈ ਸਦੱਸ ਇੱਥੇ ਆ ਰਿਹਾ ਹੈ, ਤੁਸੀਂ ਪਰਿਵਾਰ ਨਾਲ ਸੰਪਰਕ ਕਰ ਦਿਓ ਤਾਂ ਕਿ ਇਹ ਬਜ਼ੁਰਗ ਆਪਣੇ ਘਰ ਪਹੁੰਚ ਸਕਣ। ਇਸ ਟਾਈਮ ਅਸੀਂ ਬ੍ਰਿਜ ਨਗਰ ਖੜੇ ਹਾਂ, ਉੱਥੇ ਇਹ ਬਜ਼ੁਰਗ ਹਨ ਔਰ ਇਹ ਵੀਰ ਜਿਹੜੇ ਹਨ ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਬਿਠਾਇਆ ਹੋਇਆ ਹੈ ਔਰ ਵੀਰ ਪਰਮਜੀਤ ਸਿੰਘ ਜਿਹੜੇ ਇੱਥੇ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਸਾਨੂੰ ਸੰਪਰਕ ਕੀਤਾ, ਇਹਨਾਂ ਦੇ ਕਰਕੇ ਹੀ ਅਸੀਂ ਇਹਨਾਂ ਤੱਕ ਪਹੁੰਚੇ ਹਾਂ। ਔਰ ਵੀਰ ਜੀ, ਮੈਂ ਇਹੀ ਦੱਸ ਰਿਹਾ ਕਿ ਜੇ ਪਰਿਵਾਰ ਨਹੀਂ ਆਉਂਦਾ ਕਿ 10 ਕੁ ਮਿੰਟ, 20 ਮਿੰਟ ਅਸੀਂ ਖੁਦ ਛੱਡ ਆਉਂਦੇ ਇਹਨਾਂ ਨੂੰ।
ਜੀ, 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 ਕੋਈ ਗੱਲ ਨਹੀਂ, ਅਸੀਂ ਛੱਡ ਆਵਾਂਗੇ।
ਕੋਸ਼ਿਸ਼ ਕਰਾਂਗੇ, ਜੇ ਸਾਡੇ ਨਾਲ ਬਹਿ ਜਾਂਦੇ ਨੇ, ਮੈਂ ਆਪਣੀ ਗੱਡੀ 'ਚ ਲੈ ਕੇ ਜਾਵਾਂਗਾ ਇਹਨਾਂ ਨੂੰ।
ਠੀਕ ਹੈ ਵੀਰ।
ਪਰ ਇਹਨਾਂ ਨੂੰ ਬਿਠਾਉਣਾ ਥੋੜਾ ਜਿਹਾ ਮੈਨੂੰ ਲੱਗਦਾ ਮੁਸ਼ਕਿਲ ਹੈ ਕਿ ਨਹੀਂ ਮੰਨਣਗੇ।
ਜੀ, ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਹੀਂ ਮੰਨਣਗੇ, ਇਹਨਾਂ ਦੇ ਇੱਕ ਹੋਰ ਕੈਂਪ ਦੇ ਸਾਥ ਦੇ ਪਹੁੰਚੇ ਦੇ ਨੇ, ਉਹ ਵੀ ਕੰਟੈਕਟ ਕਰ ਰਹੇ ਨੇ ਇਹਨਾਂ ਘਰ ਨਾਲ।
ਜੀ।
ਅਗਰ ਘਰੋਂ ਕੋਈ ਆਂਦਾ ਤੇ ਠੀਕ ਹੈ, ਨਹੀਂ ਤੇ ਅਸੀਂ ਛੱਡ ਆਵਾਂਗੇ।
ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ। ਮੈਂ ਫਿਰ ਉਹੀ ਕਹਿ ਰਿਹਾ ਕਿ ਅਗਰ ਪਰਿਵਾਰ ਦਾ ਕੋਈ ਆ ਜਾਂਦਾ ਹੈ, ਵੀਰ ਹਰਸ਼, ਹਾਂ, ਬਿਲਕੁਲ ਵੀਰ ਜੀ, ਚੱਠਾ ਫਾਰਮ ਦੇ ਹਨ, ਪਰ ਗੱਲ ਹੈ ਕਿ ਇਹਨਾਂ ਨੂੰ ਪਰਿਵਾਰ ਤੱਕ ਪਹੁੰਚਾਉਣਾ ਹੈ ਅਸੀਂ। ਹੁਣ ਸਾਨੂੰ ਪਤਾ ਚੱਲ ਗਿਆ ਵੀਰ ਜੀ ਚੱਠਾ ਫਾਰਮ ਤੋਂ। ਇਸ ਤੋਂ ਪਹਿਲਾਂ ਵੀ ਮੈਂ ਇਹਨਾਂ ਦਾ ਇੱਕ ਸਟੋਰੀ ਕੀਤੀ ਸੀਗੀ, ਉਦੋਂ ਘਰੋਂ ਮਿਸਿੰਗ ਹੋਏ ਸੀ ਤੇ ਹਿਮਾਚਲ ਤੋਂ ਕੁਝ ਨੌਜਵਾਨ ਵੀਰਾਂ ਨੇ ਇਹਨਾਂ ਨੂੰ ਘਰ ਤੱਕ ਸੰਪਰਕ ਕੀਤਾ ਸੀ, ਹਿਮਾਚਲ ਤੋਂ ਮਿਲੇ ਸੀ ਇਹ। ਤੇ ਅੱਜ ਇਹ ਜੰਮੂ ਹੀ ਹਨ ਇਸ ਟਾਈਮ, ਜੋ ਬ੍ਰਿਜ ਨਗਰ ਵਿਖੇ। ਨਹੀਂ, ਹੁਣ ਸਰ, ਕਿਉਂਕਿ ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਸਟੋਰੀ ਕੀਤੀ ਸੀ, ਇਹ ਹਿਮਾਚਲ ਤੋਂ ਮਿਲੇ ਸੀ। ਤੇ ਅੱਜ ਜਦੋਂ ਮੈਨੂੰ ਵੀਰ ਨੇ ਸੰਪਰਕ ਕੀਤਾ ਤੇ ਮੈਨੂੰ ਆਪਣਾ ਵੀ ਇੱਕ ਦਿਲ ਜਿਹਾ ਵਲੂੰਧਰਿਆ ਗਿਆ ਕਿ ਨਹੀਂ ਯਾਰ, ਕਿ ਇੱਕ ਬਜ਼ੁਰਗ ਠੰਡ 'ਚ ਕਿਸ ਤਰ੍ਹਾਂ, ਕਿਸ ਹਾਲਤ 'ਚ ਹੋਣਗੇ ਇੱਥੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਹਾਲਤ। ਔਰ ਮੈਂ ਪਰਿਵਾਰ ਨੂੰ ਵੀ ਮਿਲਿਆ, ਇਹ ਬਹੁਤ ਸ਼ਰੀਫ ਪਰਿਵਾਰ ਹੈ, ਬਹੁਤ ਇੱਕ, ਮੈਨੂੰ ਲੱਗਦਾ ਕਿ ਇੰਨੇ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾ ਕਹਿ ਸਕਦੇ ਤੇਜ਼ ਤਰਾਰ ਨਹੀਂ ਹਨ, ਉਹ ਬਹੁਤ ਸਾਦੇ ਹਨ। ਉਹਨਾਂ ਨੇ ਵੀ ਬਹੁਤ ਮਿੰਨਤਾਂ ਕਰਕੇ ਪਿਛਲੀ ਵਾਰੀ ਹਰ ਕਿਸੇ ਰਿਕੁਐਸਟ ਕੀਤੀ ਕਿ ਇਹਨਾਂ ਨੂੰ ਲੱਭਣ 'ਚ ਸਾਡੀ ਮਦਦ ਕਰੋ। ਤੇ ਅੱਜ ਤੇ ਚਲੋ ਸ਼ਾਇਦ ਉਹ ਪਰਿਵਾਰ ਲੱਭ ਰਿਹਾ ਹੋਏਗਾ, ਪਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਆਪਣੇ ਕੋਲ ਬਿਠਾਇਆ ਹੋਇਆ ਹੈ। ਇਹ ਸਾਡੇ ਵੀਰ ਹਨ ਇੱਥੇ, ਜਿਨ੍ਹਾਂ ਦੀ ਸਵੀਟ ਸ਼ਾਪ ਹੈ, ਇਹਨਾਂ ਨੇ ਇਹਨਾਂ ਨੂੰ ਬਿਠਾਇਆ। ਤੇ ਜ਼ਰੂਰ ਇੱਕ ਅਸੀਂ ਮਾਨਵਤਾ ਦਾ ਫਰਜ਼ ਜਿਹੜਾ ਅਸੀਂ ਨਿਭਾਈਏ, ਕਿਉਂਕਿ ਸਮਾਜ 'ਚ ਸਾਨੂੰ ਪਤਾ ਨਹੀਂ ਕਿਸ ਵਕਤ ਕਿਹਨੂੰ ਕਿਹਦੀ ਲੋੜ ਪੈ ਜਾਏ। ਤੇ ਅੱਜ ਇਹਨਾਂ ਨੂੰ ਸਾਡੀ ਹੈ ਤੇ ਕੱਲ੍ਹ ਸਾਨੂੰ ਇਹਨਾਂ ਦੀ ਜ਼ਰੂਰਤ ਪੈ ਸਕਦੀ ਹੈ। ਤੇ ਜ਼ਰੂਰ ਇੱਕ ਦੂਜੇ ਦਾ ਹੱਥ ਫੜ ਕੇ ਇੱਕ ਦੂਜੇ ਦੇ ਪਰਿਵਾਰਾਂ ਦੀ ਮਦਦ ਕਰੀਏ, ਇੱਕ ਦੂਜੇ ਨਾਲ ਖੜੇ ਹੋਈਏ।
ਪ੍ਰਧਾਨ ਸਾਹਿਬ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਵੀਰ ਜੀ ਉਹੀ ਹਨ ਜਿਹੜੇ ਨਾ ਉੱਥੋਂ ਮਿਲੇ ਸੀ ਹਿਮਾਚਲ ਤੋਂ ਪਹਿਲਾਂ। ਹਾਂਜੀ, ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ, ਚੜ੍ਹਦੀ ਕਲਾ। ਹਾਂ, ਇਹ ਲਾਈਵ ਹਨ, ਤਾਂ ਹੀ ਤਾਂ ਸਾਨੂੰ ਪਤਾ ਚੱਲਿਆ ਕਿ ਕੌਣ ਨੇ। ਪਰ ਸਾਨੂੰ ਹੁਣ ਪਤਾ ਲੱਗਾ ਨਾ ਵੀਰ ਜੀ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕੌਣ ਨੇ। ਉਹ ਤੇ ਆਪਣਾ ਫਰਜ਼ ਜਿਹੜਾ ਸੀ। ਹੁਣ ਪਰਿਵਾਰ ਨਾਲ ਸੰਪਰਕ ਹੋ ਗਿਆ। ਹਾਂ, ਹਾਂਜੀ, ਹਾਂਜੀ। ਜੀ, ਜੀ। ਨਹੀਂ, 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 ਇਹਨਾਂ ਨੂੰ ਅਸੀਂ ਘਰ ਪਹੁੰਚਾਂਗੇ, ਜੇ ਮੇਰੀ ਗੱਡੀ 'ਚ ਮੰਨ ਜਾਣਗੇ ਨਾ ਬਹਿਣ ਨੂੰ, ਤੇ ਮੈਂ ਕੋਸ਼ਿਸ਼ ਕਰਾਂਗਾ ਬਿਠਾਉਣ ਦੀ, ਨਹੀਂ ਤੇ ਪਰਿਵਾਰ ਨਾਲ ਹੋਏਗਾ ਤੇ ਫਿਰ ਤੇ ਈਜ਼ੀਲੀ ਚਲੇ ਜਾਣਗੇ। ਕਿਉਂਕਿ ਲਾਸਟ ਟਾਈਮ ਵੀ, ਪਿਛਲੀ ਵਾਰ ਵੀ ਅਸੀਂ ਇਦਾਂ ਹੀ ਕੀਤਾ ਕਿ ਜਦੋਂ ਸਟੋਰੀ ਕੀਤੀ ਤੇ ਬਾਹਰ ਪਤਾ ਚੱਲਿਆ ਸੀ ਹਿਮਾਚਲ ਤੋਂ ਮਿਲੇ ਹਨ। ਤੇ ਅੱਜ ਜਦੋਂ ਮੇਰੇ ਕੋਲ ਇਹ ਤਸਵੀਰ ਆਈ ਤੇ ਮੈਂ ਖੁਦ ਜਦੋਂ ਕੋਲ ਆ ਕੇ ਪਛਾਣਿਆ ਮੈਂ ਤੇ ਉਹੀ ਬਜ਼ੁਰਗ ਨੇ। ਹਾਂ, ਤੇ ਚਲੋ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਇਹਨਾਂ ਨੂੰ ਕੋਲ ਬਿਠਾਇਆ ਹੈ। ਠੀਕ ਹੈ ਨਾ? ਠੀਕ ਹੈ ਵੀਰ ਜੀ, ਆ ਜਾਓ ਤੁਸੀਂ, ਤੁਸੀਂ ਆ ਰਹੇ ਹੋ? ਨਹੀਂ, ਫਿਰ ਤੁਸੀਂ ਪਰਿਵਾਰ ਨਾਲ ਸੰਪਰਕ ਕਰੋ ਨਾ, ਵੀ ਇੱਥੋਂ ਇਹ ਕਿਤੇ ਹੋਰ ਨਾ ਚਲੇ ਜਾਣ। ਉਹ ਮੈਨੂੰ ਨਹੀਂ ਲੱਗ ਰਹੀ ਨਾ, ਉਹ ਨਹੀਂ ਲੱਗ ਰਹੀ, ਕੰਡੀਸ਼ਨ ਨਹੀਂ ਲੱਗ ਰਹੀ। ਉਹ ਥੋੜੇ ਜਿਹੇ ਤੁਹਾਨੂੰ ਪਤਾ ਹੈ ਬਜ਼ੁਰਗ ਨੇ ਨਾ। ਹਾਂ ਜੀ, ਜੀ, ਆ ਜਾਓ। ਚਲੋ। ਹਾਂ ਧੰਨਵਾਦ, ਸਾਡੇ ਵੀਰ ਤਜਿੰਦਰ ਸਿੰਘ ਨਾਲ ਹੋਈ ਗੱਲ।
ਬਾਬਾ ਜੀ।
ਔਰ ਤੁਸੀਂ ਚਲੀਏ ਘਰ? ਚਲੋ ਠੀਕ ਹੈ, ਆ ਜਾਓ, ਆ ਜਾਓ। ਤੁਸੀਂ ਵੀਰ ਜੀ ਨਾਲ ਚਲੋ, ਅਸੀਂ ਵਾਪਸ ਆ ਜਾਂਦੇ ਛੱਡ ਕੇ। ਮੈਂ ਇੱਧਰ ਹੀ ਆਣਾ, ਵਾਪਸ ਆਣਾ ਹੈ। ਕੋਈ ਹੈ ਹਨਾ, ਮੈਂ ਵਾਪਸ ਆਣਾ ਇੱਧਰੋਂ, ਅਸੀਂ ਆ ਜਾਂਦੇ ਹਾਂ।
ਵੀਰ ਜੀ ਤੁਹਾਡੇ ਨਾਲ ਚੱਲੂਗੇ।
ਚਲੋਗੇ? ਫਿਰ ਤੁਹਾਨੂੰ ਵਾਪਸ ਛੱਡ ਦੇਣਾ ਇੱਧਰ।
ਨਹੀਂ, ਉੱਥੇ ਰਹਿਣੇ ਕੋਈ ਗੱਲ।
ਚਲੋ ਠੀਕ, ਠੀਕ, ਠੀਕ ਹੈ। ਚਲੋ ਠੀਕ ਹੈ।
ਮੰਨ ਗਏ ਨੇ, ਠੀਕ ਹੈ, ਠੀਕ ਹੈ, ਆਓ ਬਾਬਾ ਜੀ। ਠੀਕ ਹੈ, ਜਾਓ ਘਰ। ਹੱਥ ਹੀ ਪਕੜ ਲਓ, ਕੋਈ ਗੱਲ ਨਹੀਂ।
ਠੀਕ ਹੈ, ਬਜ਼ੁਰਗ ਮੰਨ ਗਏ ਹਨ। ਮੈਂ ਕੋਸ਼ਿਸ਼ ਕਰ ਰਿਹਾ ਹਾਂ ਕਿ ਅਸੀਂ ਸਾਡੇ ਨਾਲ ਹੀ ਅਗਰ ਬੈਠ ਕੇ।
ਵੀਰ ਜੀ, ਮੈਨੂੰ ਦਿਓ। ਅਸੀਂ ਹੁਣ ਇਹਨਾਂ ਨੂੰ ਮੰਨ ਗਏ ਹਨ ਵੀ ਵੀਰ ਜੀ ਮੇਰੇ ਨਾਲ ਜਾ ਰਹੇ ਨੇ, ਕਿਉਂਕਿ ਸਰ ਮੇਰਾ ਵਿਜ਼ੂਅਲ ਕਰਨ ਦਾ ਇਹੀ ਮਕਸਦ ਸੀ, ਕੋਈ ਤਾਂ ਕੋਈ ਸਾਹਮਣੇ ਆਏ, ਤੇ ਵੀਰ ਜੀ ਨੇ ਹਾਮੀ ਭਰੀ ਕਿ ਮੈਂ ਨਾਲ ਚੱਲਦਾ ਔਰ ਅਸੀਂ ਇਹਨਾਂ ਨੂੰ ਘਰ ਛੱਡ ਕੇ ਆਉਂਦੇ ਹਾਂ। ਔਰ ਇਹ ਬਜ਼ੁਰਗ ਵੀ ਮੰਨ ਚੁੱਕੇ ਹਨ ਕਿ ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਠੀਕ ਹੈ, ਆਜੋ, ਤੁਸੀਂ ਨਾਲ ਚੱਲਣਾ, ਆਜੋ, ਵਾਪਸ ਆਣਾ ਮੈਂ। ਆਜੋ, ਆਜੋ।
ਚਲੋ।
ਚਲੋ, ਆ ਰਹੇ ਹੋ ਤੁਸੀਂ? ਠੀਕ, ਧੰਨਵਾਦ, ਧੰਨਵਾਦ। ਨਹੀਂ, ਨਹੀਂ, ਮੈਂ ਵਾਪਸ ਆਣਾ ਉਧਰੋਂ, ਮੈਂ ਛੱਡ ਦਾਂਗਾ ਵਾਪਸ।
ਠੀਕ ਹੈ ਵੀਰ।
ਹੁਣ ਅਗਰ ਕੋਈ ਦੇਖ ਰਿਹਾ ਹੈ ਇਸ ਲਾਈਵ ਨੂੰ ਤਾਂ ਤੁਸੀਂ ਘਰ ਹੀ ਵੇਟ ਕਰੋ, ਅਸੀਂ ਇਹਨਾਂ ਨੂੰ ਘਰ ਹੀ ਪਹੁੰਚਾ ਰਹੇ ਹਾਂ। ਤੇ ਪਿੱਛੇ ਬੈਠੇ ਹੋਏ ਤੁਸੀਂ ਦੇਖ ਸਕਦੇ ਹੋ। ਔਰ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਗੁਰਸਿੱਖ ਵੀਰ ਬੈਠੇ ਹਨ, ਕਿਉਂਕਿ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ। ਇੱਕ ਸੋਸ਼ਲ ਮੀਡੀਆ ਇੱਕ ਐਸਾ ਜ਼ਰੀਆ ਹੁੰਦਾ ਕਿ ਅਸੀਂ, ਹੋ ਸਕਦਾ ਕਿ ਤੁਹਾਡਾ ਮੈਸੇਜ ਕਿਸੇ ਨੂੰ ਐਸਾ ਲੱਗੇ ਕਿ ਅਸੀਂ ਵੀ ਕਰੀਏ। ਅਸੀਂ ਇਗਨੋਰ ਕਰ ਦਿੰਦੇ ਹਾਂ, ਸਾਡੇ ਸਾਹਮਣੇ ਕੋਈ ਬੰਦਾ ਪਰੇਸ਼ਾਨ ਹੁੰਦਾ, ਅਸੀਂ ਕੋਲੋਂ ਨਿਕਲ ਜਾਂਦੇ ਹਾਂ, ਪਰ ਅਸੀਂ ਕੋਲੋਂ ਨਹੀਂ ਨਿਕਲਣਾ। ਅਸੀਂ ਉਹਨੂੰ ਪੁੱਛੀਏ ਕਿ ਉਹ ਕਿਉਂ ਬੈਠਾ ਹੈ, ਕਿਉਂ ਘਰੋਂ ਕੋਈ ਪਰੇਸ਼ਾਨ ਹੈਗਾ, ਕੋਈ ਰਸਤਾ ਭੁੱਲਿਆ ਹੈ, ਬਜ਼ੁਰਗ ਹੈ, ਭਟਕਿਆ ਹੋਇਆ ਹੈ।
ਸ਼ਾਰਟਕਟ ਮਾਰ ਲਿਓ।
ਜੀ।
ਜਾਓ ਬਸ।
ਮੈਨੂੰ ਦੱਸ ਦਿਓ ਤੁਸੀਂ ਰਸਤਾ। ਤੇ ਵੀਰ ਜੀ, ਤੁਸੀਂ ਵੀ ਇੱਕ ਸੁਨੇਹਾ ਦੇ ਦਿਓ। ਮੈਨੂੰ ਲੱਗਦਾ ਕਿ ਇਹ ਅੱਜ ਦੇ ਸਮਾਜ 'ਚ ਅਸੀਂ ਨਾ ਬਹੁਤ ਇਹ ਚੀਜ਼ਾਂ ਨੂੰ ਭੁਲਾਉਂਦੇ ਜਾ ਰਹੇ ਹਾਂ। ਇਹ ਲਓ, ਇਹ ਆ ਪਕੜੋ। ਨਹੀਂ, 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 ਦੇਖੋ ਅਸੀਂ, ਨਹੀਂ, ਨਹੀਂ, ਮੈਂ ਇਹ ਇੱਕ ਨਾ ਸੁਣੇ, ਇਹ ਇੱਕ ਉਹਨਾਂ ਵਾਸਤੇ ਮੈਨੂੰ ਲੱਗਦਾ ਸੇਧ ਆ।
ਅੰਦਰ ਹੋ ਜਾਓ।
ਮੈਂ ਬਹੁਤ ਵਾਰੀ ਦੇਖਦਾ, ਸਾਨੂੰ ਮੈਸੇਜ ਆਉਂਦੇ ਨੇ ਕਿ ਫਲਾਣੀ ਚੀਜ਼ ਕਰ ਦਿਓ, ਪਰ ਅਸੀਂ ਅੱਗੇ ਨਹੀਂ ਆਣਾ।
ਇਹ ਹੁੰਦਾ ਹੈ। ਔਰ ਤੁਸੀਂ ਵੀ ਪਰਿਵਾਰ ਨਾਲ ਸੰਪਰਕ ਕੀਤਾ, ਕਿਹਨਾਂ ਨਾਲ ਗੱਲ ਹੋਈ ਤੁਹਾਡੀ?
ਨਹੀਂ, ਉਹ ਪਰਿਵਾਰ ਦੇ ਤੇ ਨਹੀਂ ਮਿਲੇ।
ਜੀ, ਕਿਹਨਾਂ ਨਾਲ ਗੱਲ ਹੋਈ ਤੁਹਾਡੀ?
ਤੇ ਸਾਡੇ ਪ੍ਰਧਾਨ ਸਾਹਿਬ ਹਨ ਗੁਰਦੁਆਰਾ ਸਾਹਿਬ ਦੇ।
ਓਕੇ, ਵੀਰ ਤਜਿੰਦਰ ਸਿੰਘ ਜੀ।
ਹਾਂ, ਵੀਰ ਤਜਿੰਦਰ ਵੀਰ, ਉਹ ਕਹਿੰਦੇ ਸਨ ਅਗਰ ਮਤਲਬ ਨਹੀਂ ਹੈ ਤੇ ਅਸੀਂ ਆ ਰਹੇ ਹਾਂ।
ਜੀ।
ਤੇ ਉਹ ਆ ਰਹੇ ਸਨ, ਚਲੋ ਤੁਸੀਂ ਮਤਲਬ ਆਪੇ ਜਾ ਰਹੇ ਹੋ।
ਮੈਨੂੰ ਵੀ ਡਰ ਸੀਗਾ ਕਿ ਸ਼ਾਇਦ ਇਹਨਾਂ ਨੇ, ਉਹ ਹੁੰਦਾ ਨਾ ਕਿ ਬਿਨਾਂ ਪਹਿਚਾਣ ਦੇ ਮੈਨੂੰ ਕਹਿਣ ਕਿ ਤੂੰ ਕਿਉਂ ਮੈਨੂੰ ਗੱਡੀ 'ਚ ਬਿਠਾ ਰਿਹਾ ਹੈ।
ਨਹੀਂ, ਨਹੀਂ, ਇਹ ਬੈਠਦੇ ਹੀ ਨਹੀਂ ਹਨ।
ਜੀ, ਜੀ।
ਸਿੱਧੇ ਜਾਂਦੇ।
ਤੇ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਨੇ ਤੁਹਾਡਾ ਲੱਗ ਗਿਆ ਹੋਣਾ।
ਨਹੀਂ, ਉਹਨਾਂ ਨੇ ਨਹੀਂ ਆਉਣਾ, ਲੇਕਿਨ ਇਹ ਆਪਣੀ ਮਰਜ਼ੀ ਉੱਪਰ ਹੁੰਦੇ ਨੇ। ਥੋੜਾ ਠੀਕ ਨਹੀਂ ਹਨ, ਬਸ ਥੋੜੇ ਟਾਈਮ ਤੋਂ ਇਹਨਾਂ ਨੂੰ ਇਹ ਕੁਝ ਹੋਇਆ। ਬਾਕੀ ਇਹ ਪਹਿਲੇ ਤੋਂ ਬਹੁਤ ਵਧੀਆ, ਐਸੀ ਕੋਈ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਸੀ। ਹਾਂ, ਤੇ ਜਿਨ੍ਹਾਂ ਨੂੰ ਵੀ ਇਹੋ ਰਿਕੁਐਸਟ ਹੈ ਕਿ ਜਿਸ ਕਿਸੇ ਨੂੰ ਵੀ ਤੇ ਰਸਤੇ 'ਚ ਦਿਸ ਜਾਣ ਇਕੱਲੇ, ਤੇ ਜ਼ਰੂਰ ਇਹਨਾਂ ਦੇ ਪਰਿਵਾਰ ਤੱਕ ਪਹੁੰਚਾ ਦਿਓ। ਚੱਠਾ ਫਾਰਮ ਮੈਟਰੋ ਸਟੈਂਡ ਦੇ ਨਾਲ ਹੀ ਅਗਲਾ ਸਾਹਿਬ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਨਾਲ ਹੀ ਇਹਨਾਂ ਦਾ ਘਰ ਹੈ। ਇਹਨਾਂ ਦੇ ਬੇਟੇ ਦਾ ਨਾਮ ਹੈ ਅਵਿਨਾਸ਼ ਸਿੰਘ।
ਅਵਿਨਾਸ਼ ਸਿੰਘ। ਹਾਂਜੀ, ਬਹੁਤ ਸ਼ਰੀਫ ਪਰਿਵਾਰ ਹੈ, ਮੈਂ ਦੇਖਿਆ ਨਾ, ਬਹੁਤ
ਤੇ ਅਗਰ ਕਿਸੇ ਨੂੰ ਵੀ ਕਿਤੇ ਰਸਤੇ 'ਚ ਕਿਤੇ ਮਿਲ ਜਾਂਦੇ ਨੇ ਤੇ ਜ਼ਰੂਰ ਇਹਨਾਂ ਨੂੰ ਪਰਿਵਾਰ ਤੱਕ ਪਹੁੰਚਾ ਦਿਓ। ਚੱਠੇ ਫਾਰਮ ਵਿੱਚ ਨੇ, ਗੁਰਦੁਆਰਾ ਸਾਹਿਬ ਦੇ ਨਾਲ ਹੀ ਇਹਨਾਂ ਦਾ ਘਰ ਹੈ।
ਵੀਰ ਜੀ, ਆਪ ਜੀ ਦਾ ਸ਼ੁਭ ਨਾਮ?
ਅਮਰੀਕ ਸਿੰਘ ਨਾਂ ਹੈ ਇਹਨਾਂ ਦਾ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮੁਖਤਿਆਰ ਸਿੰਘ ਹੈ।
ਵੀਰ ਮੁਖਤਿਆਰ ਸਿੰਘ।
ਜੀ।
ਤੇ ਚਲੋ ਵੀਰ ਜੀ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਵੀ ਇੱਕ ਬਖੂਬੀ ਆਪਣਾ ਫਰਜ਼ ਸਮਝਿਆ। ਔਰ ਇਹ ਅਗਰ ਤੁਸੀਂ ਇਹ ਬਜ਼ੁਰਗਾਂ ਨੂੰ ਕਦੇ ਵੀ ਦੇਖਦੇ ਹੋ, ਜ਼ਰੂਰ ਇਹ ਚਿਹਰਾ ਤੁਸੀਂ ਪਛਾਣੋ ਔਰ ਇਹਨਾਂ ਨੂੰ ਜਿੱਥੇ ਮਿਲਦੇ ਨੇ ਉੱਥੇ ਤੁਸੀਂ ਬਿਠਾ ਕੇ ਤੁਸੀਂ ਚੱਠਾ ਫਾਰਮ ਜਿਹੜਾ ਕਿਸੇ ਵੀ ਨੂੰ ਤੁਸੀਂ ਜਾਣਦੇ ਹੋ, ਉਹਨਾਂ ਨੂੰ ਸੰਪਰਕ ਕਰੋ ਤੇ ਪਰਿਵਾਰ ਖੁਦ ਹੀ ਸਾਹਮਣੇ। ਦੇਖੋ, ਇੰਨੇ ਮਾੜੇ ਨਹੀਂ ਹਨ ਕਿ ਤੁਹਾਨੂੰ ਪੱਥਰ ਮਾਰਨਗੇ, ਕੋਈ ਮੈਂਟਲੀ ਡਿਸਟਰਬ ਨਹੀਂ ਹਨ ਇੰਨੇ ਕਿ ਤੁਸੀਂ ਇਹਨਾਂ ਦੇ ਕੋਲ ਖੜੇ ਹੋ ਜਾਓ, ਤੁਹਾਨੂੰ ਕਹਿਣਗੇ ਤੁਸੀਂ ਕਿਉਂ ਮੈਨੂੰ ਬੁਲਾ ਰਹੇ ਹੋ, ਪੁੱਛ ਰਹੇ ਹੋ। ਤੁਹਾਡੀ ਗੱਲ ਇਹਨਾਂ ਨੇ ਬੜੇ ਪਿਆਰ ਨਾਲ ਸਹਿਜੇ ਤਰੀਕੇ ਨਾਲ ਵੀਰ ਜੀ ਨੇ ਪੁੱਛਿਆ ਕਿ ਤੁਸੀਂ ਸਾਡੇ ਨਾਲ ਬੈਠੋਗੇ ਗੱਡੀ 'ਚ, ਤੇ ਉਹਨਾਂ ਨੇ ਮੰਨ ਗਏ। ਔਰ ਮੈਨੂੰ ਬਿਲਕੁਲ ਉਮੀਦ ਨਹੀਂ ਸੀ ਕਿ ਸ਼ਾਇਦ ਬਜ਼ੁਰਗ ਮੰਨਣਗੇ। ਤੇ ਉਹੀ ਗੱਲ ਆ ਗਈ ਕਿ ਤੁਸੀਂ ਕੋਸ਼ਿਸ਼ ਤਾਂ ਕਰੋ, ਆਪਾਂ ਕੋਸ਼ਿਸ਼ ਨਹੀਂ ਕਰਦੇ, ਫਿਰ ਕਹਿੰਦੇ ਕਿ ਨਹੀਂ ਜੀ, ਦੂਜਾ ਮਾੜਾ ਹੈ। ਔਰ ਮੈਂ ਫਿਰ ਧੰਨਵਾਦ ਕਰਦਾ ਜਿਨ੍ਹਾਂ ਦੇ ਕਰਕੇ ਅਸੀਂ ਇਹਨਾਂ ਤੱਕ ਪਹੁੰਚੇ ਹਾਂ, ਉਹ ਵੀਰ ਦਾ ਜਿਹਨੇ ਸਾਨੂੰ ਸੰਪਰਕ ਕੀਤਾ। ਤੇ ਅਸੀਂ ਹੁਣ ਇਹਨਾਂ ਨੂੰ ਇਹਨਾਂ ਦੇ ਘਰ ਤੇ ਛੱਡਾਂਗੇ। ਔਰ ਅੱਗੇ ਵੀ ਕਿਸੇ ਨੂੰ ਵੀ ਅਗਰ ਇਹ ਵੀਰ ਕਿਤੇ, ਬਜ਼ੁਰਗ ਕਿਤੇ ਮਿਲਦੇ ਹਨ ਤੇ ਤੁਸੀਂ, ਅਸੀਂ ਪਰਿਵਾਰ ਨੂੰ ਬੇਨਤੀ ਕਰਦੇ ਹਾਂ ਕਿ ਨਜ਼ਰ ਰੱਖਣ, ਪਰ ਫਿਰ ਵੀ ਕਿਤੇ ਹੋ ਸਕਦਾ ਕਿ ਪਰਿਵਾਰ, ਦੇਖੋ, ਉਹਨਾਂ ਨੇ ਵੀ ਕਿਰਤ ਕਰਨ ਜਾਣਾ, ਇਹਨਾਂ ਦਾ ਬੇਟਾ ਕੰਮ ਕਰਦਾ ਹੋਏਗਾ, ਬੱਚੇ ਘਰ ਹੁੰਦੇ ਨੇ, ਤੇ ਅਗਰ ਇਹ ਘਰੋਂ ਫਿਰ ਵੀ ਕਿਤੇ ਲਾਪਤਾ ਹੋ ਜਾਂਦੇ, ਤੁਸੀਂ ਜ਼ਰੂਰ ਚੱਠਾ ਫਾਰਮ ਤੁਸੀਂ ਇਹਨਾਂ ਦੇ ਪਰਿਵਾਰ ਤੱਕ ਸੰਪਰਕ ਕਰ ਸਕਦੇ ਹੋ। ਔਰ ਧੰਨਵਾਦ ਤੁਸੀਂ ਸਾਰਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਔਰ ਸਾਡੇ ਨਾਲ ਵੀ ਸੰਪਰਕ ਕੀਤਾ ਔਰ ਚੈਨਲ ਨਾਲ ਵੀ ਤੁਸੀਂ ਜੁੜ ਕੇ, ਕਿਉਂਕਿ ਸਾਡਾ ਇੱਕ ਮਕਸਦ ਹੁੰਦਾ ਕਿ ਅਸੀਂ ਸਮਾਜ ਦੇ ਅਗਰ ਕਿਸੇ ਭਲਾਈ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਹਾਂ ਤੇ ਅਸੀਂ ਪਾਈਏ, ਜੋ ਸਾਡਾ ਬਣਦਾ ਯੋਗਦਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।